ਮੁੱਖ ਮੰਤਰੀ ਭਗਵੰਤ ਮਾਨ ਨੇ ਧੂਰੀ ਹਲਕੇ ਦੇ ਵਸਨੀਕਾਂ ਨੂੰ ਨਵਾਂ ਬਣਿਆ ਮੁੱਖ ਮੰਤਰੀ ਸਹਾਇਤਾ ਕੇਂਦਰ ਸਮਰਪਿਤ ਕੀਤਾ। ਇਸ ਕੇਂਦਰ ਨੂੰ ਸਮਰਪਿਤ ਕਰਦੇ ਹੋਏ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਇਹ ਕੇਂਦਰ ਧੂਰੀ ਹਲਕੇ ਦੇ ਵਸਨੀਕਾਂ ਲਈ ਇੱਕੋ ਛੱਤ ਹੇਠ ਸਾਰੀਆਂ ਸਰਕਾਰੀ ਸੇਵਾਵਾਂ ਦੇਵੇਗਾ। ਇਹ ਕੇਂਦਰ ਇਕਵੰਜਾ ਸਰਕਾਰੀ ਸੇਵਾਵਾਂ ਤੱਕ ਪਹੁੰਚ ਕਰਨ ਲਈ ਸਿੰਗਲ ਵਿੰਡੋ ਸਿਸਟਮ ਵਜੋਂ ਕੰਮ ਕਰੇਗਾ।
ਇੱਕ ਤਾਂ ਧੂਰੀ ਦੇ ਵਿੱਚ ਅਹ, ਮੁੱਖ ਮੰਤਰੀ ਸਹਾਇਤਾ ਕੇਂਦਰ ਖੋਲ੍ਹਿਆ, ਤੁਸੀਂ ਪਲੀਜ਼ ਉੱਥੇ ਜਾ ਕੇ ਆਇਓ। ਉਹਦਾ ਪਲੀਜ਼ ਉਹਦਾ ਕੱਲ੍ਹ ਨੂੰ ਵਰਕਿੰਗ ਡੇ ਹੈ, ਉੱਥੇ ਲੋਕਾਂ ਨਾਲ ਗੱਲਬਾਤ ਕਰਿਓ ਕਿ ਇੱਕੋ ਛੱਤ ਥੱਲੇ ਸਾਰਾ ਕੁਝ ਕੰਮ, ਇਕਵੰਜਾ ਕਿਸਮ ਦੇ ਕੰਮ ਉੱਥੇ ਹੋ ਜਾਣਗੇ। ਇੱਕੋ ਰਿਸੈਪਸ਼ਨ ਤੋਂ ਤੁਹਾਨੂੰ ਪਰਚੀ ਮਿਲਣੀ ਹੈ, ਬਸ ਉੱਥੇ ਤੋਂ ਬਹਿ ਜਾਣਾ, ਆਪੇ ਸਾਰਾ ਕੁਝ ਕਰਕੇ ਤੁਹਾਨੂੰ ਦੇਣਗੇ। ਚਾਹੇ ਉਹ ਜਾਤੀ ਪ੍ਰਮਾਣ ਪੱਤਰ ਹੈ, ਚਾਹੇ ਉਹ ਕੋਈ ਪਾਸਪੋਰਟ ਦਾ ਕੰਮ ਹੈ, ਚਾਹੇ ਕੋਈ ਤੁਹਾਡਾ ਕੋਈ ਵਿਧਵਾ ਪੈਨਸ਼ਨ ਜਾਂ ਅੱਜ ਮੈਂ ਦੋ ਤਿੰਨ ਮਿਲਿਆ ਵੀ ਸੀਗਾ, ਦੋ ਤਿੰਨ ਜਿਹੜੇ ਬੰਦੇ ਉੱਥੇ ਆਏ ਸੀਗੇ। ਬੜਾ ਸ਼ਾਨਦਾਰ ਵੇਟਿੰਗ ਰੂਮ ਵੀ ਹੈ, ਮੀਟਿੰਗ ਰੂਮ ਵੀ ਹੈ, ਜਿੱਥੇ ਪ੍ਰੈਸ ਕਾਨਫਰੰਸ ਹੋ ਸਕਦੀ ਹੈ ਔਰ ਬਹੁਤ ਅੱਛਾ ਇੱਕ ਮਾਹੌਲ ਉੱਥੇ ਕ੍ਰੀਏਟ ਹੋਊਗਾ। ਉਸ ਤੋਂ ਬਾਅਦ ਘਨੌਰ ਵਿਖੇ ਮੈਂ ਅੱਜ ਆਇਆ। ਪੰਜ ਪਿੰਡਾਂ ਦੀਆਂ ਪੰਚਾਇਤਾਂ ਅਸੀਂ ਅੱਜ ਬੁਲਾਈਆਂ ਸੀ, ਜਿਹਦੇ ਚ ਚਾਂਗਲੀ, ਅਹ, ਘਨੌਰ ਖੁਰਦ, ਘਨੌਰ ਕਲਾਂ, ਅਹ, ਇਸ ਤੋਂ ਇਲਾਵਾ ਕਾਤਰੋਂ ਤੇ ਘਨੌਰ ਘਨੌਰੀ ਕਲਾਂ। ਤੇ ਬਹੁਤ ਸਾਰੇ ਪੈਸੇ ਪਹਿਲਾਂ ਵੀ ਇਹਨਾਂ ਪਿੰਡਾਂ ਨੂੰ ਆ ਚੁੱਕੇ ਨੇ ਔਰ ਸਰਪੰਚਾਂ ਨੇ ਅੱਜ ਦੱਸਿਆ ਵੀ ਹੈ, ਕੰਮ ਚੱਲ ਰਹੇ ਨੇ। ਹੋਰ ਵੀ ਉਹਨਾਂ ਦੀਆਂ ਮੰਗਾਂ ਸੀ। ਕਿਸੇ ਪਿੰਡ ਨੂੰ ਚਾਲੀ ਲੱਖ ਦਾ ਚੈੱਕ, ਕਿਸੇ ਇੱਕ ਪਿੰਡ ਨੂੰ ਛਪੰਜਾ ਲੱਖ ਇਕਤਾਲੀ ਹਜ਼ਾਰ ਦਾ ਚੈੱਕ ਹੈ, ਇੱਕ ਪਿੰਡ ਨੂੰ ਵੀਹ ਲੱਖ ਦਾ ਹੈ। ਹੁਣ ਉਹ ਸਟੇਟ ਦਾ ਹਿੱਸਾ ਹੈ, ਉਹ ਸੈਂਟਰ ਦੀ ਸਕੀਮ 'ਚ ਤੇਈ ਲੱਖ ਦਾ ਉਹਨਾਂ ਨੂੰ ਸੈਂਟਰ ਵੱਲੋਂ ਆਊਗਾ, ਟੋਟਲ ਤਰਤਾਲੀ ਲੱਖ ਹੈ। ਪਿੰਡਾਂ ਦੇ ਛੱਪੜ ਮੁੱਖ ਮੰਗਾਂ ਜਿਹੜੀਆਂ, ਛੱਪੜ ਤੇ ਪਿੰਡਾਂ ਨੂੰ ਜਾਂਦੀਆਂ ਸੜਕਾਂ ਤੇ ਸਟੇਡੀਅਮ, ਇਹ ਤਿੰਨ ਤਾਂ ਜੀ ਮੰਗਾਂ ਹਰ ਪਿੰਡ ਦੀਆਂ ਨੇ ਔਰ ਪੂਰੀਆਂ ਕਰਨੀਆਂ ਨੇ। ਤੇ ਨਾਲ ਨਾਲ ਲਾਇਬ੍ਰੇਰੀ ਦੀ ਮੰਗ ਹੈ, ਕਿਤੇ ਕਿਤੇ ਜਿਹੜਾ ਉਹ ਪਿੰਡ ਦੀਆਂ ਗਲੀਆਂ ਨਾਲੀਆਂ ਵਾਸਤੇ ਵੀ ਲੋਕਾਂ ਨੇ ਪੈਸੇ ਮੰਗੇ ਆ। ਸੋ ਜਿ ਮੈਂ ਨਹੀਂ ਦੇਖਦਾ ਕਿ ਅਹ, ਜਿਹੜਾ ਸਰਪੰਚ ਕਿਹੜੀ ਪਾਰਟੀ ਦਾ ਹੈ ਜਾਂ ਕਿੱਦੋਂ ਹੈ ਜਾਂ ਪਿੰਡ ਚੋਂ ਕਿੰਨੀਆਂ ਵੋਟਾਂ ਪਈਆਂ ਜੇ ਉਹ, ਮੈਂ ਦੇਖਦਾ ਕਿ ਪ੍ਰੋਜੈਕਟ ਕੀ ਹੈ। ਪ੍ਰੋਜੈਕਟ ਵਧੀਆ ਹੋਵੇ ਤਾਂ ਅਸੀਂ ਜਿਹੜਾ ਖਜ਼ਾਨੇ ਦਾ ਮੂੰਹ ਜਿਹੜਾ ਉਹ ਪਿੰਡਾਂ ਦੇ ਲੋਕਾਂ ਵੱਲ, ਸ਼ਹਿਰਾਂ ਦੇ ਲੋਕਾਂ ਵੱਲ, ਕਸਬਿਆਂ ਦੇ ਲੋਕਾਂ ਵੱਲ ਪਹਿਲਾਂ ਹੀ ਖੋਲ੍ਹਿਆ ਹੋਇਆ। ਤੇ ਇਹਦੇ ਵਿੱਚ ਤੁਹਾਨੂੰ ਮੈਂ ਡਿਟੇਲ ਸਾਰੀ ਦੱਸ ਦੂੰਗਾ, ਮੈਂ ਕੱਲਾ ਕੱਲਾ ਤੁਹਾਨੂੰ ਲਿਖ ਕੇ ਸਾਰਾ ਪਤਾ ਲੱਗ ਜਾਊਗਾ ਕਿਹੜੇ ਕਿਹੜੇ ਪਿੰਡ ਨੂੰ ਕਿਹੜੇ ਕਿਹੜੇ ਕਿੰਨੇ ਕਿੰਨੇ ਪੈਸੇ ਗਏ ਨੇ। ਇਹ 'ਚ ਘਨੌਰੀ, ਘਨੌਰ ਕਲਾਂ, ਘਨੌਰੀ ਕਲਾਂ, ਘਨੌਰ ਖੁਰਦ, ਕਾਤਰੋਂ, ਚਾਂਗਲੀ, ਇਹਨਾਂ ਦੇ ਸਾਰੇ ਜਿਹੜੇ ਅਹ, ਪਿੰਡਾਂ ਦੇ ਪੈਸਿਆਂ ਦੀ ਗੱਲ ਹੈ।